ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ। ਅੱਜ ਚੱਲੇ ਆਂ ਜੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦਰਸ਼ਨ ਕਰਨ। ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੇ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ ਅੱਜ। ਜੁੜੇ ਰਹੋ ਨਾਲ। ਪਹੁੰਚੇ ਜੀ ਗੁਰਦੁਆਰਾ ਗੁਰੂ ਕੀ ਲਾਹੌਰ। ਬੜੇ ਪਹਾੜ ਉੱਚੇ ਉੱਚੇ ਉਰੇ, ਬੜੀ ਧਰਤੀ ਤੋਂ ਨਾ ਥੱਲੇ ਉੱਚੀ ਜਗ੍ਹਾ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ। ਆਏ ਗੁਰੂ ਘਰ ਦੀ ਬਿਲਡਿੰਗ, ਬਹੁਤ ਪੌੜੀਆਂ ਹੁੰਦੀਆਂ। ਇਹ ਹਿਮਾਚਲ ਚ ਪੈ ਜਾਂਦਾ ਗੁਰਦੁਆਰਾ ਸਾਹਿਬ। ਜਿਹੜੇ ਆਏ ਉਹਨਾਂ ਨੂੰ ਤਾਂ ਪਤਾ, ਜਿਹੜੇ ਪਹਿਲੀ ਵਾਰ ਆਏ ਆ ਜਾਂ ਜਿਹਨੇ ਆਉਣਾ ਉਹਦੇ ਬਾਰੇ ਦੱਸ ਰਹੇ ਆ। ਐਤਵਾਰ ਕਰਕੇ ਨਾ ਜੀ ਅੱਜ ਬਹੁਤ ਸੰਗਤ ਆਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਕਰੋ ਜੀ ਦਰਸ਼ਨ। ਸਕੂਲ ਵਾਲੇ ਬੱਚੇ ਵੀ ਬਹੁਤ ਆਏ ਨੇ ਅੱਜ, ਇੱਕ ਤਾਂ ਐਤਵਾਰ ਕਰਕੇ ਅੱਜ। ਕਿੰਨੀ ਸ਼ਾਂਤੀ ਮਿਲਦੀ ਹੈ ਨਾ ਉਰੇ। ਇੱਕ ਤਾਂ ਮੌਸਮ ਵੈਸੇ ਹੀ ਠੰਡਾ, ਇੱਕ ਹਵਾ ਚੱਲ ਰਹੀ ਹੈ ਤੇ ਇੱਕ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਲਗਾਤਾਰ। ਕਿੰਨਾ ਆਨੰਦ ਆਉਂਦਾ ਮਨ ਨੂੰ ਖਾਲਸੇ ਦੀ ਜਨਮ ਭੂਮੀ ਪਰ ਆ ਕੇ, ਕਿੰਨਾ ਆਨੰਦ ਆ ਰਿਹਾ ਮਨ ਨੂੰ। ਅੱਜ ਸੰਗਤ ਦਾ ਇਕੱਠ ਹੈਗਾ ਸੋਹਣਾ। ਉੱਨੀ ਸੌ ਨੜਿਨਵੇਂ ਚ ਨਾ ਜਦ ਖਾਲਸਾ ਸਾਜਨਾ ਦਿਵਸ ਦਾ ਨਾ ਤਿੰਨ ਸੌ ਸਾਲਾ ਮਨਾਇਆ ਸੀਗਾ, ਉਸ ਵਕਤ ਨਾ ਬਾਦਲ ਸਰਕਾਰ ਨੇ ਸਾਰੇ ਸ਼ਹਿਰ ਅਨੰਦਪੁਰ ਸਾਹਿਬ ਨੂੰ ਨਾ ਚਿੱਟਾ ਰੰਗ ਕਰਾਇਆ ਸੀਗਾ। ਹੁਣ ਤਾਂ ਮਤਲਬ ਜਦ ਨੂੰ ਟਾਈਮ ਵੀ ਬਹੁਤ ਹੋ ਗਿਆ, ਚੌ ਪੱਚੀ ਛੱਬੀ ਸਾਲ ਹੋ ਗਏ, ਹੁਣ ਤਾਂ ਲੋਕਾਂ ਨੇ ਆਪਣੀ ਮਰਜ਼ੀ ਨਾਲ ਰੰਗ ਕਰ ਲਏ। ਉਸ ਵਕਤ ਸਾਰੇ ਚੰਡ ਇੱਥੇ ਅਨੰਦਪੁਰ ਸਾਹਿਬ ਦੀ ਜਿੰਨੀਆਂ ਇਮਾਰਤਾਂ ਸੀਗੀਆਂ ਸਾਰੀਆਂ ਨੂੰ, ਚਾਹੇ ਸਰਕਾਰੀ ਸੀਗੀ ਚਾਹੇ ਕੋਈ ਪ੍ਰਾਈਵੇਟ ਸੀਗੀ, ਸਾਰੀਆਂ ਨੂੰ ਰੰਗ ਚਿੱਟਾ ਹੋਇਆ ਸੀਗਾ। ਉਹ ਥੋੜ੍ਹਾ ਥੋੜ੍ਹਾ ਨੈਣਾ ਦੇਵੀ ਦਾ ਦਿਖ ਰਿਹਾ, ਪਰ ਧੁੰਦ ਹੈਗੀ ਅੱਜ ਥੋੜ੍ਹੀ ਜਿਹੀ, ਉਹਦੇ ਕਰਕੇ ਦਿਖ ਨਹੀਂ ਰਿਹਾ।